ਅੱਜ ਪੰਜਾਬ ਦੇ ਵਿੱਚ ਦੋ ਬੜੀਆਂ ਦਿਲ ਚੀਰ ਦੇਣ ਵਾਲੀਆਂ ਤੇ ਦਿਮਾਗ ਸੁੰਨ ਕਰ ਦੇਣ ਵਾਲੀਆਂ ਵੱਡੀਆਂ ਘਟਨਾਵਾਂ ਦੀਆਂ ਖਬਰਾਂ ਆਈਆਂ ਨੇ। ਤੁਸੀਂ ਵੀ ਸੁਣ ਕੇ ਆਪਣਾ ਕਮੈਂਟ ਲਿਖਿਓ ਕਿ ਸਾਡਾ ਸਮਾਜ ਕਿਸ ਹੱਦ ਤੱਕ ਗਿਰਦਾ ਜਾ ਰਿਹਾ ਹੈ। ਇਸ ਪੂੰਜੀਵਾਦੀ ਮੁਨਾਫਾਖੋਰ ਪ੍ਰਬੰਧ ਨੇ ਮਨੁੱਖ ਨੂੰ ਕਿੰਨਾ ਲਾਲਚੀ, ਸਵਾਰਥੀ ਬਣਾ ਦਿੱਤਾ ਹੈ ਔਰ ਇਸ ਸਿਸਟਮ ਦੇ ਵਿੱਚ ਮਨੁੱਖ ਸਮਾਜਿਕ, ਆਰਥਿਕ ਤੇ ਇਨਸਾਨੀਅਤ ਦੇ ਪੱਖੋਂ ਕਿੰਨਾ ਗਿਰਦਾ ਜਾ ਰਿਹਾ ਹੈ, ਇਹਦੀਆਂ ਇਹ ਦੋ ਵੱਡੀਆਂ ਉਦਾਹਰਨਾਂ ਨੇ। ਦੋਸਤੋ, ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ, ਜੇਕਰ ਤੁਸੀਂ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ, ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਵੋ, ਤਾਂ ਕਿ ਤੁਹਾਡੇ ਕੋਲ ਕੀਮਤੀ ਤੇ ਵੱਡੇ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਹੋਇਆ ਕੀ ਹੈ, ਇੱਕ ਘਟਨਾ ਜਲੰਧਰ ਦੇ ਵਿੱਚ ਵਾਪਰੀ ਹੈ ਤੇ ਦੂਜੀ ਗੜ੍ਹਸ਼ੰਕਰ ਦੇ ਵਿੱਚ। ਜਲੰਧਰ ਦੇ ਵਿੱਚ ਵਾਪਰੀ ਘਟਨਾ, ਜਿਹੜੀ ਕਿ ਭੋਗਪੁਰ ਦੇ ਪਿੰਡ ਡੱਲਾ ਦੇ ਵਿੱਚ ਵਾਪਰੀ ਦੱਸੀ ਜਾ ਰਹੀ ਹੈ, ਉੱਥੇ ਇੱਕ ਨਾਨੇ ਤੇ ਨਾਨੀ ਨੇ ਆਪਣੀ ਛੇ ਮਹੀਨਿਆਂ ਦੀ ਮਾਸੂਮ ਦੋਹਤੀ ਨੂੰ ਕਤਲ ਕੀਤਾ ਹੈ ਔਰ ਫਿਰ ਉਹਦੀ ਲਾਸ਼ ਲਿਜਾ ਕੇ ਤੇ ਟਾਂਡਾ ਦੇ ਕੋਲ ਇੱਕ ਪੁਲ ਦੇ ਥੱਲੇ ਸੁੱਟ ਦਿੱਤੀ ਹੈ। ਹੁਣ ਤੁਸੀਂ ਦੱਸੋ, ਅੱਜ ਤੱਕ ਇਹ ਸੁਣਿਆ ਕਿ ਪੁੱਤ ਕਪੁੱਤ ਹੋ ਜਾਂਦੇ ਨੇ ਪਰ ਮਾਪੇ ਕਮਾਪੇ ਨਹੀਂ ਹੁੰਦੇ, ਪਰ ਹੁਣ ਕਿੰਨੇ ਵੱਡੇ ਪੱਧਰ ਤੇ ਸਮਾਜਿਕ ਤੇ ਇਨਸਾਨੀ ਨਿਘਾਰ ਆ ਰਿਹਾ ਇਸ ਮੁਨਾਫਾਖੋਰੀ ਸਿਸਟਮ ਦੇ ਅੰਦਰ ਕਿ ਹੁਣ ਮਾਪੇ ਕਮਾਪੇ ਵੀ ਹੁੰਦਿਆਂ ਦੀਆਂ ਖਬਰਾਂ ਰੋਜ਼ਾਨਾ ਆ ਰਹੀਆਂ ਨੇ। ਹੁਣ ਇਸ ਖਬਰ ਦੇ ਵਿੱਚ ਕੀ ਹੈ, ਤੁਸੀਂ ਆਪਣਾ ਕਮੈਂਟ ਲਿਖਿਓ ਕਿ ਯਾਰ ਇਹ ਅਸੀਂ ਜਾ ਕਿੱਧਰ ਨੂੰ ਰਹੇ ਹਾਂ। ਹੋਇਆ ਕੀ ਕਿ ਇੱਕ ਔਰਤ ਜਿਹਨੇ ਵਿਆਹ ਕਰਾਇਆ ਹੋਇਆ ਸੀਗਾ, ਉਹ ਆਪਣੇ ਮਾਪਿਆਂ ਦੇ ਕੋਲ ਆ ਕੇ ਰਹਿਣ ਲੱਗ ਪਈ ਤੇ ਫਿਰ ਉਸ ਔਰਤ ਨੇ ਕੀ ਕੀਤਾ, ਉਹ ਔਰਤ ਆਪਣੇ ਪ੍ਰੇਮੀ ਦੇ ਨਾਲ ਆਪਣੇ ਪੇਕਿਆਂ ਤੋਂ ਭੱਜ ਗਈ। ਵਿਆਹ ਕਿਤੇ ਹੋਰ ਕਰਾਇਆ, ਉੱਥੋਂ ਪੇਕੇ ਆਈ ਆਪਦੀ ਬੱਚੀ ਨੂੰ ਨਾਲ ਲੈ ਕੇ, ਬੱਚੀ ਮਾਪਿਓ ਕੋਲ ਛੱਡੀ ਤੇ ਆਪ ਆਪਣੇ ਪ੍ਰੇਮੀ ਦੇ ਨਾਲ ਭੱਜ ਗਈ। ਉਸ ਤੋਂ ਬਾਅਦ ਕੀ ਹੋਇਆ, ਜਿਹੜਾ ਨਾਨਾ ਨਾਨੀ ਸੀ, ਉਹ ਬੱਚੀ ਉਹਨਾਂ ਦੇ ਕੋਲ ਰੋਂਦੀ ਸੀ ਔਰ ਦੂਜੇ ਤੀਜੇ ਦਿਨ ਦੱਸਿਆ ਜਾ ਰਿਹਾ ਕਿ ਉਹ ਨਾਨੇ ਨਾਨੀ ਨੇ ਉਸ ਬੱਚੀ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਤੇ ਫਿਰ ਉਹ ਨਾਨਾ ਤੇ ਨਾਨੀ ਉਹਨੂੰ ਇੱਕ ਲਿਫਾਫੇ 'ਚ ਪਾ ਕੇ ਬੈਗ 'ਚ ਤੇ ਟਾਂਡੇ ਲੈ ਗਏ ਤੇ ਉੱਥੇ ਪੁਲ ਦੇ ਥੱਲੇ ਸੁੱਟ ਕੇ ਤੇ ਭੱਜ ਗਏ। ਹੁਣ ਉਹ ਜਿਹੜਾ ਉਸ ਬੱਚੀ ਦਾ ਪਿਤਾ ਸੀ, ਉਹ ਲਗਾਤਾਰ ਫੋਨ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਆਖਰ ਜਦੋਂ ਉਹਦੀ ਘਰਵਾਲੀ ਨੇ, ਉਹਦੇ ਸੱਸ ਸਹੁਰੇ ਸਾਰਿਆਂ ਨੇ ਉਹਦੇ ਫੋਨ ਚੁੱਕਣੇ ਬੰਦ ਕਰਤੇ, ਫਿਰ ਉਹਨੇ ਥਾਣੇ ਸ਼ਿਕਾਇਤ ਕੀਤੀ ਤੇ ਥਾਣੇ ਵਾਲਿਆਂ ਨੇ ਜਦੋਂ ਫਿਰ ਉਹਦੇ ਸੱਸ ਤੇ ਸਹੁਰੇ ਨੂੰ, ਯਾਨੀ ਕਿ ਉਹ ਬੱਚੀ ਦੇ ਨਾਨੇ ਤੇ ਨਾਨੀ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਸਾਰਾ ਸੱਚ ਕਬੂਲਿਆ ਤੇ ਫਿਰ ਉਹ ਬੱਚੀ ਦੀ ਡੈੱਡ ਬਾਡੀ, ਜਿਹੜੀ ਲਾਸ਼ ਹੈ, ਉਹ ਵੀ ਬਰਾਮਦ ਕਰਵਾਈ ਹੈ। ਹੁਣ ਤੁਸੀਂ ਦੱਸੋ, ਇਹ ਸਮਾਜ ਕਿੰਨਾ ਗਿਰਦਾ ਜਾ ਰਿਹਾ ਹੈ।
ਆ ਤਿੰਨ ਕੁ ਦਿਨ ਪਹਿਲਾਂ ਵੀ ਇਦਾਂ ਦੀ ਇੱਕ ਵੱਡੀ ਖਬਰ ਆਈ ਜਿੱਥੇ ਪੁੱਤ ਨੇ ਆਪਣੀ ਮਾਂ ਦਾ ਕਤਲ ਕੀਤਾ। ਰੋਜ਼ਾਨਾ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ। ਹੁਣ ਤੁਸੀਂ ਦੱਸੋ, ਕਿਸ ਪੱਧਰ ਤੇ ਸਾਡੇ ਸਮਾਜ ਦੇ ਵਿੱਚੋਂ ਪਿਆਰ, ਸਤਕਾਰ, ਹਮਦਰਦੀ, ਇਨਸਾਨੀਅਤ ਖਤਮ ਹੁੰਦੀ ਜਾ ਰਹੀ ਹੈ। ਇਹ ਜਿਹੜਾ ਪੂੰਜੀਵਾਦੀ ਮੁਨਾਫਾਖੋਰ ਦੌਰ ਹੈ, ਇਹਨੇ ਮਨੁੱਖ ਨੂੰ ਇੰਨਾ ਸੈਲਫਿਸ਼ ਤੇ ਸਵਾਰਥੀ ਬਣਾ ਦਿੱਤਾ ਹੈ ਕਿ ਭਾਵਨਾਵਾਂ ਹੀ ਇਸ ਸਿਸਟਮ 'ਚ ਖਤਮ ਹੁੰਦੀਆਂ ਜਾ ਰਹੀਆਂ ਨੇ। ਹੁਣ ਜਿਹੜੀ ਅਗਲੀ ਖਬਰ ਹੈ, ਉਹ ਗੜ੍ਹ ਸ਼ੰਕਰ ਤੋਂ ਹੈ। ਉੱਥੇ ਇੱਕ ਪਿਤਾ ਨੇ ਆਪਣੇ ਪੁੱਤਰ ਦਾ ਕਤਲ ਕੀਤਾ ਹੈ, ਛੇ ਸਾਲਾਂ ਦੇ ਪੁੱਤਰ ਦਾ। ਹੁਣ ਉਹ ਵੀ ਖਬਰ ਜਰਾ ਗੌਰ ਨਾਲ ਸੁਣਿਓ। ਹੋਇਆ ਕੀ, ਜਿਹੜੀ ਮਾਂ ਸੀ ਬੱਚੇ ਦੀ, ਉਹ ਆਪਣੀ ਧੀ ਦੇ ਨਾਲ ਦਵਾਈ ਲੈਣ ਗਈ ਤੇ ਜਦੋਂ ਉਹ ਘਰ ਆਈ ਤਾਂ ਆਉਂਦਿਆਂ ਨੂੰ ਉਹਦੇ ਘਰ ਵਾਲੇ ਨੇ ਜਿਹੜਾ ਉਹਦਾ ਬੇਟਾ ਸੀਗਾ ਛੇ ਸਾਲਾਂ ਦਾ, ਉਹਦਾ ਕਤਲ ਕਰ ਦਿੱਤਾ ਸੀ, ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਸੀ। ਹੁਣ ਦੱਸੋ ਕੀ ਇਹ ਮਾਪੇ ਕਹੇ ਜਾ ਸਕਦੇ ਨੇ? ਅਜੇ ਪੰਜ ਦਿਨ ਪਹਿਲਾਂ ਇੱਕ ਖਬਰ ਆਈ ਕਿ ਇੱਕ ਪਿਤਾ ਨੇ ਆਪਣੀ ਬਾਰਾਂ ਸਾਲਾਂ ਦੀ ਧੀ ਦੇ ਨਾਲ ਬਲਾਤਕਾਰ ਕੀਤਾ, ਔਰ ਇੱਕ ਵਾਰ ਨਹੀਂ, ਤਿੰਨ ਸਾਲਾਂ ਤੋਂ, ਜਦੋਂ ਉਹ ਨੌਂ ਸਾਲ ਦੀ ਸੀ ਉਦੋਂ ਦਾ ਉਹਦੇ ਨਾਲ ਬਲਾਤਕਾਰ ਕਰਦਾ ਆ ਰਿਹਾ ਸੀ ਤੇ ਉਹਨੂੰ ਡਰਾਉਂਦਾ ਸੀ ਵੀ ਜੇ ਤੂੰ ਆਪਦੀ ਮਾਂ ਨੂੰ ਜਾਂ ਕਿਸੇ ਨੂੰ ਦੱਸਿਆ ਤਾਂ ਫਿਰ ਮੈਂ ਤੈਨੂੰ ਵੀ ਮਾਰ ਦਿਆਂਗਾ, ਤੇਰੀ ਮਾਂ ਨੂੰ ਵੀ ਮਾਰ ਦਿਆਂਗਾ, ਤਾਂ ਮੈਂ ਜੇਲ੍ਹ ਚਲਾ ਜਾਵਾਂਗਾ ਤੇ ਆਪਾਂ ਸਾਰੇ ਉੱਜੜ ਜਾਵਾਂਗੇ। ਆਖਰ ਜਦੋਂ ਕੁੜੀ ਤੋਂ ਸਹਿਣਾ ਬਰਦਾਸ਼ਤ ਹੋ ਗਿਆ ਉਹਦਾ ਜ਼ੁਲਮ, ਤਾਂ ਫਿਰ ਉਹਨੇ ਆਪਣੀ ਮਾਂ ਨੂੰ ਦੱਸਿਆ। ਫਿਰ ਘਟਨਾ ਪੁਲਿਸ ਕੋਲ ਗਈ ਤੇ ਫਿਰ ਉਹਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ। ਇਸੇ ਹੀ ਤਰ੍ਹਾਂ ਇਹ ਘਟਨਾ ਗੜ੍ਹ ਸ਼ੰਕਰ ਦੇ ਵਿੱਚ ਵਾਪਰੀ। ਗੜ੍ਹ ਸ਼ੰਕਰ ਦੇ ਵਿੱਚ ਇਹ ਬੱਚੇ ਦਾ ਜਦੋਂ ਪਿਤਾ ਨੇ ਕਤਲ ਕਰਤਾ, ਉਹਦਾ ਨਾਂ, ਪਿਤਾ ਦਾ ਨਾਂ ਰਾਹੁਲ ਦੱਸਿਆ ਜਾ ਰਿਹਾ ਤੇ ਉਹਦੇ ਪਿਤਾ ਦਾ ਨਾਂ ਵਿਜੇ ਦੱਸਿਆ ਜਾ ਰਿਹਾ। ਤੇ ਫਿਰ ਜਦੋਂ ਇਹ ਘਟਨਾ ਪੁਲਿਸ ਕੋਲੇ ਗਈ ਹੈ ਤਾਂ ਹੁਣ ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਤਾਂ ਪੁਲਿਸ ਦੀ ਜਾਂਚ ਦੇ ਵਿੱਚ ਇਹ ਪਤਾ ਲੱਗਿਆ ਕਿ ਜਿਵੇਂ ਉਹ ਜਿਹੜੀ ਜਲੰਧਰ ਦੇ ਵਿੱਚ ਜਿਹੜੇ ਨਾਨੇ ਨਾਨੀ ਨੇ ਦੋਹਤੀ ਮਾਰੀ ਹੈ, ਉਹਦੇ 'ਚ ਦੱਸਿਆ ਜਾ ਰਿਹਾ ਕਿ ਕੁੜੀ ਜਿਹੜੀ ਆ ਉਹ ਚਲੀ ਗਈ ਸੀ। ਐਦਾਂ ਹੀ ਇਸ ਘਟਨਾ 'ਚ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਇਸ ਬੰਦੇ ਦੇ ਨਾਲ ਜਿਹੜੀ ਔਰਤ ਰਹਿ ਰਹੀ ਸੀ ਉਹ ਕੌਣ ਸੀ? ਉਹ ਇਸ ਬੰਦੇ ਦੀ ਭੂਆ ਦੀ ਨੂੰਹ ਲੱਗਦੀ ਸੀ ਤੇ ਫਿਰ ਉਹਦੇ ਇਹਦੇ ਨਾਲ ਰਿਲੇਸ਼ਨ ਬਣ ਗਏ ਤੇ ਉਹਦੇ ਪਹਿਲੇ ਪਤੀ ਤੋਂ ਉਹਦੇ ਦੋ ਬੱਚੇ ਸੀ, ਇੱਕ ਬੇਟਾ ਫਰਿਆਦ, ਇੱਕ ਲੜਕੀ ਸਨਾਕਸ਼ੀ। ਤੇ ਇਹ ਜਿਹੜਾ ਬੇਟਾ ਸੀ ਇਹ ਵੱਡਾ ਸੀ ਤੇ ਇਹਦੇ ਤੋਂ ਇਹਦਾ ਉਹ ਜਿਹੜਾ ਮਤਰੇਆ ਪਿਓ ਸੀ ਉਹ ਪਰੇਸ਼ਾਨ ਸੀ, ਇਸ ਕਰਕੇ ਉਹਨੇ ਇਹਦਾ ਕਤਲ ਕਰਤਾ। ਹੁਣ ਤੁਸੀਂ ਦੱਸੋ ਯਾਰ, ਉਹ ਇਹ ਸਮਾਜ ਕੀ ਆਪਣਾ ਜਾਨਵਰਾਂ ਨਾਲੋਂ ਬੱਤਰ ਨਹੀਂ ਹੋ ਰਿਹਾ? ਜਾਨਵਰ ਵੀ ਐਦਾਂ ਨਹੀਂ ਕਰਦੇ। ਆ ਪਾਲਤੂ ਜਾਨਵਰ ਬਹੁਤ ਰੱਖੇ ਨੇ ਆਪਾਂ ਘਰਾਂ ਦੇ ਵਿੱਚ, ਲੋਕਾਂ ਨੇ ਕੁੱਤੇ ਵੀ ਰੱਖੇ ਨੇ। ਜਿਹੜਾ ਘਟੀਆ ਇਨਸਾਨ ਹੁੰਦਾ, ਆਪਾਂ ਕਹਿ ਦਿੰਦੇ ਆ ਇਹ ਕੁੱਤਾ ਬੰਦਾ ਹੈ, ਇਹ ਬੰਦਾ ਬੜਾ ਕੁੱਤਾ। ਪਰ ਇੱਥੇ ਤਾਂ ਕੁੱਤੇ ਵੀ ਵਫਾਦਾਰ ਸਾਬਤ ਹੋ ਰਹੇ ਨੇ। ਤੇ ਇਨਸਾਨ ਜਿਹੜਾ ਹੈ, ਇਸ ਰਾਜਨੀਤਿਕ ਸਿਸਟਮ 'ਚ, ਇਸ ਪੂੰਜੀਵਾਦੀ ਮੁਨਾਫਾਖੋਰ ਸਵਾਰਥੀ ਲਾਲਚੀ ਸਿਸਟਮ 'ਚ ਇਹੋ ਜਿਹਾ ਸਮਾਜ ਬਣਾਇਆ ਜਾ ਰਿਹਾ ਹੈ ਜਿਹਦੇ 'ਚ ਇਨਸਾਨਾਂ ਦੇ ਅੰਦਰੋਂ ਭਾਵਨਾਵਾਂ, ਜਜ਼ਬਾਤ ਬਿਲਕੁਲ ਖਤਮ ਹੋ ਰਹੇ ਨੇ। ਇਨਸਾਨ ਇੱਕ ਜਾਨਵਰ ਵਰਗੀ ਚੀਜ਼ ਬਣਦਾ ਜਾ ਰਿਹਾ। ਇਸੇ ਤਰ੍ਹਾਂ ਦੀਆਂ ਇਹ ਦੋਨੋਂ ਘਟਨਾਵਾਂ ਨੇ ਜਿਹੜੀਆਂ ਇਹ ਸਾਬਤ ਕਰਦੀਆਂ ਨੇ ਕਿ ਹੁਣ ਸੋਚਣਾ ਸਮਝਣਾ ਚਾਹੀਦਾ। ਦੇਖੋ, ਪੂੰਜੀਵਾਦੀ ਸਿਸਟਮ ਦੇ ਵਿੱਚ ਸਾਰੇ ਲੋਕਾਂ ਨੂੰ ਪੂੰਜੀ ਦੇ ਵਿੱਚ ਪਾ ਦਿੱਤਾ ਗਿਆ, ਪੂੰਜੀ ਇਕੱਠੀ ਕਰੋ ਬਸ। ਤੁਸੀਂ ਦੇਖੋ ਹੋ ਕੀ ਰਿਹਾ ਹੈ ਇੱਥੇ, ਬੜੇ ਲੋਕਾਂ ਨੇ ਗਲਤ ਮਲਤ ਤਰੀਕਿਆਂ ਨਾਲ ਪੂੰਜੀ ਬਥੇਰੀ ਇਕੱਠੀ ਕਰ ਲਈ, ਪਰ ਉਹਨਾਂ ਦੀਆਂ ਔਲਾਦਾਂ ਨੇ ਉਹਨਾਂ ਨੂੰ ਬਾਅਦ ਚ ਪੁੱਛਿਆ ਵੀ ਨਹੀਂ। ਬਹੁਤ ਸਾਰੀ ਪੂੰਜੀ ਇਕੱਠੀ ਕਰਨ ਵਾਲੇ ਬਹੁਤ ਸਾਰੇ ਵਿਅਕਤੀ ਬਿਰਧ ਆਸ਼ਰਮਾਂ 'ਚ ਬੈਠੇ ਨੇ ਤੇ ਉਹਨਾਂ ਦੀਆਂ ਔਲਾਦਾਂ ਉਹਨਾਂ ਨੂੰ ਬਿਮਾਰ ਹੋਣ ਤੇ ਵੀ ਪੁੱਛਣ ਨਹੀਂ ਜਾਂਦੀਆਂ। ਪਰ ਇਹ ਪੂੰਜੀਵਾਦੀ ਸਿਸਟਮ ਜਿਹਨੂੰ ਕਿਹਾ ਜਾਂਦਾ ਹੈ, ਇਹਨੇ ਬੰਦੇ ਦੇ ਦਿਮਾਗ 'ਚ ਹੀ ਪੂੰਜੀ ਦਾ ਲਾਲਚ ਭਰ ਦਿੱਤਾ। ਲਾਲਚ, ਸਵਾਰਥ, ਬੇਈਮਾਨੀ, ਧੋਖਾ, ਇਹੀ ਕੁਛ ਰਹਿ ਚੱਲਿਆ। ਅੰਦਰ ਦੀ ਇਨਸਾਨੀਅਤ ਤੇ ਮਨੁੱਖਤਾ ਜਿਹੜੀ ਆ ਉਹ ਮਰਦੀ ਜਾ ਰਹੀ ਆ। ਪਰ ਕਦੋਂ ਕੁ ਤੱਕ ਕਿਵੇਂ ਚੱਲਦਾ ਰਹੇਗਾ? ਜਿੰਨੇ ਵੀ ਤੁਸੀਂ ਚੰਗੇ ਲੋਕ ਹੋ, ਸਿਆਣੇ ਲੋਕ ਹੋ, ਆਪਾਂ ਨੂੰ ਸੋਚਣਾ ਚਾਹੀਦਾ ਤੇ ਆਪਣੇ ਰਿਸ਼ਤਿਆਂ ਨਾਤਿਆਂ ਨੂੰ, ਆਪਣੇ ਅੰਦਰ ਦੀ ਇਨਸਾਨੀਅਤ ਨੂੰ, ਆਪਣੇ ਅੰਦਰ ਦੀਆਂ ਭਾਵਨਾਵਾਂ ਨੂੰ, ਜਜ਼ਬਿਆਂ ਨੂੰ ਆਪਾਂ ਨੂੰ ਜਗਾਉਣਾ ਚਾਹੀਦਾ। ਤੁਸੀਂ ਦੇਖੋ, ਹਰ ਰਿਸ਼ਤੇ ਦੇ ਵਿੱਚ ਪਿਆਰ ਸਤਿਕਾਰ ਖਤਮ ਹੋ ਚੱਲਿਆ। ਹੁਣ ਬਹੁਤ ਸਾਰੇ ਲੋਕ ਮੈਨੂੰ ਕਹਿੰਦੇ ਹੁੰਦੇ ਨੇ, ਤੁਸੀਂ ਗੱਲ ਲੰਬੀ ਕਰ ਦਿੰਦੇ ਹੋ, ਖਬਰ ਲੰਬੀ ਹੋ ਜਾਂਦੀ ਹੈ। ਪਰ ਆਓ, ਜਿੱਥੇ ਲੰਬੀ ਲੱਗੇ ਨਾ ਉੱਥੇ ਸੁਣਨੀ ਬੰਦ ਕਰ ਦਿਆ ਕਰੋ। ਮੈਂ ਤੁਹਾਨੂੰ ਖਬਰਾਂ ਸੁਣਾਉਣ ਨਹੀਂ ਆਉਂਦਾ। ਖਬਰਾਂ ਵਾਲੇ ਉਹ ਜਿਹੜੇ ਦੋ ਕੁ ਮਿੰਟਾਂ ਦੇ ਵਿੱਚ ਖਬਰ ਜੀ ਸੁਣਾ ਕੇ ਹੋ ਜਾਂਦੇ ਨੇ, ਮੈਂ ਉਹ ਕੰਮ ਨਹੀਂ ਕਰਦਾ। ਆਪਾਂ ਤਾਂ ਖਬਰ ਦੀ ਜੜ ਤੱਕ ਜਾਣਾ ਤੇ ਖਬਰ ਦੀ ਖਬਰ ਲੈਣੀ ਹੁੰਦੀ ਆ ਵੀ ਇਹ ਹੋ ਕਿਉਂ ਰਿਹਾ ਹੈ। ਦੱਸੋ, ਜੇ ਤੁਸੀਂ ਸੌ ਵੀ ਟੈਨਸ਼ਨਾਂ ਵਾਲੀਆਂ ਖਬਰਾਂ ਸੁਣ ਲਓ, ਇੱਥੇ ਮਰ ਗਿਆ, ਉੱਥੇ ਮਾਰਤਾ, ਇੱਥੇ ਆਹ ਕਰਤਾ, ਤੁਹਾਨੂੰ ਕੀ ਫਾਇਦਾ ਹੋਊ? ਸਮਾਜ ਨੂੰ ਕੀ ਫਾਇਦਾ ਹੋਊ? ਫਾਇਦਾ ਤਾਂ ਤਾਂ ਨਾ ਜੇ ਆਪਾਂ ਉਹਦੀ ਜੜ ਤੇ ਚਰਚਾ ਕਰੀਏ, ਉਹਦੇ ਕਾਰਨ ਲੱਭੀਏ, ਕਾਰਨਾਂ ਤੇ ਆਪਾਂ ਵਿਚਾਰ ਚਰਚਾ ਕਰਕੇ ਤੇ ਉਹਨਾਂ ਕਾਰਨਾਂ ਨੂੰ ਖਤਮ ਕਰਨ ਦਾ ਯਤਨ ਕਰੀਏ। ਇਸੇ ਲਈ ਮੈਂ ਕਹਿੰਦਾ ਹੁੰਨਾ, ਤੁਸੀਂ ਵੀ ਆਪਣਾ ਕਮੈਂਟ ਲਿਖਿਆ ਕਰੋ। ਤੁਹਾਡੇ ਜਦੋਂ ਵਿਚਾਰ ਆਉਂਦੇ ਨੇ, ਲੋਕ ਉਹਨਾਂ ਕਮੈਂਟਾਂ ਨੂੰ ਪੜ੍ਹਦੇ ਨੇ, ਸਮਾਜ ਦੇ ਵਿੱਚ ਸੋਚਣ ਸਮਝਣ ਦਾ ਜਜ਼ਬਾ ਪੈਦਾ ਹੁੰਦਾ। ਸੋ ਪਿਆਰਿਓ, ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach T V। ਬੇਨਤੀ ਹੈ, ਜੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਜ਼ਰੂਰ ਕਰ ਲਓ। ਬਹੁਤ ਮਿਹਰਬਾਨੀ ਪਿਆਰਿਓ।